ਹਾਂਜੀ ਚੇਅਰਮੈਨ ਸਾਹਿਬ, ਅੱਜ ਤੁਹਾਡੇ ਇੱਥੇ ਚੈੱਕ ਵੰਡੇ ਗਏ ਨੇ ਜੀ, ਕਿਸ ਚੀਜ਼ ਦੇ ਚੈੱਕ ਵੰਡੇ ਗਏ ਨੇ ਅਤੇ ਔਰ ਕਿੰਨੀ ਅਮਾਉਂਟ ਦੇ ਵੰਡੇ ਗਏ?
ਇਹ ਜਿਹੜੇ ਚੈੱਕ ਅੱਜ ਵੰਡੇ ਗਏ ਨੇ ਜੀ, ਐਮਐਲਏ ਸਾਹਿਬ ਨੂੰ ਬੁਲਾਇਆ ਗਿਆ ਸੀਗਾ। ਆਪਣੇ ਸਮਾਣੇ ਹਲਕੇ ਦੇ ਵਿੱਚ ਜਿਹੜੇ ਸਾਡੇ ਇਸ ਮਾਰਕੀਟ ਕਮੇਟੀ ਦੇ ਅੰਡਰ ਆਉਂਦੇ ਨੇ ਪਿੰਡ, ਉਹਨਾਂ ਦੇ ਵਿੱਚ ਜਿਵੇਂ ਥ੍ਰੈਸ਼ਰ ਹਾਦਸਾ ਜਾਂ ਖੇਤ ਦੇ ਵਿੱਚ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਮਾਨ ਸਰਕਾਰ ਵੱਲੋਂ ਤਿੰਨ ਲੱਖ ਰੁਪਈਆ ਜਿਹੜਾ ਪਰ ਵਿਅਕਤੀ ਜਿਹੜੇ ਦਾ ਕੋਈ ਐਕਸੀਡੈਂਟ ਹੋ ਗਿਆ, ਵਿਚਾਰੇ ਨਾਲ ਕੋਈ ਘਟਨਾ ਵਾਪਰ ਗਈ, ਉਹਨੂੰ ਦਿੱਤਾ ਜਾਂਦਾ। ਸਾਡੇ ਲਵੇ ਦੋ ਇਹੋ ਜਿਹੇ ਕੇਸ ਵੀ ਜਿਹੜੇ ਬਾਹਲੇ ਪੁਰਾਣੇ ਸੀਗੇ, ਜਿਨ੍ਹਾਂ ਦੀ ਅਸੀਂ ਪੈਰਵਾਈ ਕਰਕੇ ਉੱਪਰੋਂ ਦੁਬਾਰ ਤੋਂ ਲਿਆ ਕੇ ਅਸੀਂ ਉਹਨਾਂ ਦੀ ਮਦਦ ਹੈ ਜਿਹੜੀ ਉਹ ਸਰਕਾਰ ਨੇ ਕੀਤੀ ਹੈਗੀ ਹੈ। ਜਿਹਦੇ ਵਿੱਚ ਹੁਣ ਜਿਵੇਂ ਜਾਗਰ ਸਿੰਘ ਸੀਗਾ, ਉਹਦਾ ਇੱਕ ਅੰਗੂਠਾ ਜਿਹੜਾ ਉਹ ਵੱਢ ਗਿਆ ਸੀਗਾ, ਉਹਨੂੰ ਬਾਰਾਂ ਹਜ਼ਾਰ ਰੁਪਈਆ। ਜਿਹੜੇ ਰਾਜਵੀਰ ਕੌਰ ਹੈ, ਉਹਦਾ ਪਤੀ ਹੈ ਜਿਹੜਾ ਸੰਦੀਪ ਸਿੰਘ, ਉਹਨੂੰ ਦੋ ਲੱਖ ਰੁਪਈਆ। ਇਹ ਜਿਹੜਾ ਕੇਸ ਸੀ ਬਹੁਤ ਗੁੰਝਲਦਾਰ ਹੋਇਆ ਹੋਇਆ ਸੀਗਾ, ਪਿਛਲੇ ਸਮੇਂ ਤੋਂ, ਬਹੁਤ ਸਮਿਆਂ ਤੋਂ, ਕਈ ਸਾਲਾਂ ਤੋਂ ਲਟਕ ਰਿਹਾ ਸੀਗਾ, ਜਿਹੜਾ ਉਹ ਐਮਐਲਏ ਸਾਹਿਬ ਦੀ ਕਿਰਪਾ ਨਾਲ ਉਹ ਪੂਰ ਚੜਿਆ ਹੈਗਾ। ਇਹ ਆਪਣਾ ਸੰਨਾ ਦਾ ਕੇਸ ਸੀਗਾ। ਇੱਕ ਸਾਡੇ ਕੋਲੇ ਸੰਦੀਪ ਕੌਰ, ਆਪਣਾ ਸੰਦੀਪ ਕੌਰ ਅਤੇ ਉਹਨਾਂ ਦੇ ਪਤੀ ਦਾ ਨਾਮ ਵੀ ਸੰਦੀਪ ਸਿੰਘ ਹੈ, ਉਹਨਾਂ ਦੀ ਜਿਹੜੀ ਡੈਥ ਹੈ ਉਹ ਇੱਕ ਅੱਗ ਦੇ ਕਾਰਨ ਖੇਤ ਦੇ ਵਿੱਚ ਵਾਪਰ ਗਈ ਸੀਗੀ। ਥ੍ਰੈਸ਼ਰ ਚੱਲ ਰਿਹਾ ਸੀ, ਥ੍ਰੈਸ਼ਰ ਨੂੰ ਅੱਗ ਲੱਗਣ ਕਰਕੇ ਉੱਤੇ ਉਹਨਾਂ ਦੀ ਡੈਥ ਹੋ ਗਈ। ਉਹਨੂੰ ਜਿਹੜਾ ਕੇਸ ਨੂੰ ਆ ਉਹਨੂੰ ਤਿੰਨ ਲੱਖ ਰੁਪਈਆ, ਇੱਕ ਉਹਦੀ ਬੱਚੀ ਹੈ ਡੇਢ ਲੱਖ ਉਹਨੂੰ ਅਤੇ ਡੇਢ ਲੱਖ ਉਹਦੀ ਮਾਤਾ ਨੂੰ, ਉਹ ਅੱਜ ਉਹਨਾਂ ਨੂੰ ਵੀ ਚੈੱਕ ਦਿੱਤਾ ਗਿਆ। ਇੱਕ ਚੈੱਕ ਪੁਰਾਣਾ ਹੋਰ ਸੀਗਾ ਦੋ ਲੱਖ ਦਾ, ਜਿਹੜਾ ਇੱਥੇ ਪ੍ਰਵਾਸੀ ਜਿਹੜਾ ਸਾਡਾ ਭਰਾ ਇੱਥੇ ਟਰਾਲੀ ਲਾਉਂਦਾ, ਟਰਾਲੀ ਦੇ ਵਿੱਚ ਆ ਗਿਆ ਸੀਗਾ, ਉਹਦੀ ਡੈਥ ਹੋ ਗਈ ਸੀ ਮੰਡੀ ਦੇ ਵਿੱਚ। ਉਹਦਾ ਜਿਹੜਾ ਕੇਸ ਹੈ ਉਹ ਵੀ ਅਸੀਂ ਨੇ ਅੱਜ ਜਿਹੜਾ ਉਹਨਾਂ ਨੂੰ ਵੀ ਚੈੱਕ ਦਿੱਤਾ ਹੈਗਾ। ਤਕਰੀਬਨ ਤਕਰੀਬਨ ਸੱਤ ਲੱਖ ਬਾਰਾਂ ਹਜ਼ਾਰ ਦੇ ਜਿਹੜੇ ਚੈੱਕ ਨੇ ਉਹ ਅੱਜ ਅਸੀਂ ਇੱਥੇ ਵੰਡੇ ਨੇ। ਜਿਹੜਾ ਨੂੰ ਹਾਦਸਾ ਹੋ ਗਿਆ ਸੀ, ਪਰਮਾਤਮਾ ਵਜੋਂ ਜਿਨ੍ਹਾਂ ਨੂੰ ਕੋਈ ਦੁੱਖ ਦੀ ਘੜੀ ਦੇ ਵਿੱਚ ਸਰਕਾਰ ਖੜ੍ਹੀ ਆ, ਉਹਨਾਂ ਦੇ ਬੱਚਿਆਂ ਨੂੰ ਅੱਗੇ ਵਧਣ ਵਾਸਤੇ, ਪੜ੍ਹਾਈ ਵਾਸਤੇ ਜਾਂ ਉਹਨਾਂ ਦਾ ਕੋਈ ਹੈਲਪ ਕਰਨ ਵਾਸਤੇ ਹੈਲਪ।
ਕੋਈ ਪੈਂਡਿੰਗ ਕੇਸ ਤਾਂ ਨਹੀਂ ਰਹਿੰਦੇ?
ਅਜੇ ਸਰ ਚਾਰ ਪੰਜ ਪੈ ਜਿਹੜੇ ਕੇਸ ਨੇ ਹੋਰ ਸਾਡੇ ਕੋਲੇ ਨਵੇਂ ਨੇ ਆਲਰੇਡੀ, ਉਹ ਅਸੀਂ ਚਲਾਏ ਨੇ। ਤਕਰੀਬਨ ਤਕਰੀਬਨ ਮੈਨੂੰ ਲੱਗਦਾ ਕਾਫੀ ਕੇਸ ਅਸੀਂ ਨਿਬੇੜ ਚੁੱਕੇ ਹਾਂ ਹੁਣ।
ਕਦ ਤੱਕ ਉਹ ਅਮਾਉਂਟ ਜਾਰੀ ਹੋ ਜਾਏਗੀ?
ਆਹ ਮਹੀਨੇ 'ਚ ਅਸੀਂ ਉਹ ਵੀ ਸਾਰੀ ਅਮਾਉਂਟ ਆ ਜਿਹੜੀ ਰੈਡੀ ਉਹ ਕਰਕੇ ਹਾਂਜੀ।
ਠੀਕ।